ਸਾਡੇ ਸੀਨੀਅਰ ਕਾਂਗਰਸੀ ਔਰ ਬਹੁਤ ਹੀ ਸਿਆਣੇ ਇਨਸਾਨ ਪ੍ਰੋਫੈਸਰ ਬੀਬੀ ਸ਼ਰਮਾ ਜੀ।
ਸਿੰਘ ਜੀ MLA ਤੇ ਕਾਂਗਰਸ ਪਾਰਟੀ ਦੇ ਹੋਰ ਸਦੱਸਿਆਗਣ, ਅੱਜ ਵਾਰਡ ਨੰਬਰ ਪੰਜਾਹ ਦੇ ਵਿੱਚ ਮੈਂ ਤੁਹਾਡਾ ਤਹਿ ਦਿਲ ਤੋਂ ਸਵਾਗਤ ਕਰਦਾ ਹਾਂ। ਅਸੀਂ ਸਾਰੇ ਜਿਸ ਤਰ੍ਹਾਂ ਜਾਣਦੇ ਹਾਂ, ਇਹ ਚੁਣਾਵ ਹੋਣ ਤਾਂ ਰਾਣਾ ਗੁਰਜੀਤ ਸਿੰਘ ਜੀ ਦੇ
ਇੱਕ ਇੱਕ ਵੋਟ ਹੈ। ਨਹੀਂ ਨਹੀਂ, ਇਹ ਵੋਟ ਹੈ। ਹੁਣ ਮੈਂ ਬੇਨਤੀ ਕਰੂੰਗਾ ਇੱਕ ਮਿੰਟ ਵਾਸਤੇ ਮੌਲਵੀ ਸਾਹਿਬ ਵੀ ਨਾਰਿਆਂ ਨਾਲ ਸਵਾਗਤ ਕਰਨਾ ਰਾਣਾ ਗੁਰਜੀਤ ਸਿੰਘ। ਰਾਣਾ ਗੁਰਜੀਤ ਸਿੰਘ ਜੀ ਦੇ ਨਾਲ ਸੀਨੀਅਰ ਕਾਂਗਰਸੀ ਆਗੂ ਦੇਸ਼ ਬੇਰੀ ਜੀ, ਜਤਨ ਸ਼ਰਮਾ ਜੀ ਔਰ ਉਹਨਾਂ ਦੇ ਸਾਥੀ ਇੱਥੇ ਪਹੁੰਚੇ ਆ, ਅਮਨ ਅਮਨ ਜੀ, ਹੋਰ ਵੀ ਬਹੁਤ ਸਾਰੇ। ਰਾਣਾ ਜੀ ਦਾ ਸਵਾਗਤ ਕਰਦੇ ਹੋਏ ਰਾਣਾ ਗੁਰਜੀਤ ਸਿੰਘ ਜੀ, ਵਾਰਡ ਨੰਬਰ ਪੰਜਾਹ ਦੇ ਵਿੱਚ ਕੌਂਸਲਰ ਦੇਸ਼ ਬੰਧੂ ਜੀ, ਜਿਹੜੀ ਇੱਕ ਮੀਟਿੰਗ ਹੋਣ ਜਾ ਰਹੀ ਹੈ ਉਸ ਦੇ ਵਿੱਚ ਸਾਡੇ ਫੋਟੋਗ੍ਰਾਫਰ ਵੀਰ, ਫੋਟੋਗ੍ਰਾਫਰ ਦੇ ਲਈ ਸਾਡੇ ਕਾਂਗਰਸ ਦੇ ਆਗੂ ਪਾਸੀ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਨਹੀਂ।
ਜੀ ਸਰ, ਅੱਜ ਤੁਸੀਂ ਡੋਰ ਟੂ ਡੋਰ ਤੇ ਪ੍ਰਚਾਰ ਕਰ ਰਹੇ ਹੋ, ਤੁਹਾਨੂੰ ਕਿੰਨਾ ਹੰਗਾਰਾ ਮਿਲਿਆ?
ਦੇਖੋ, ਡੋਰ ਟੂ ਡੋਰ ਤਾਂ ਮੇਰੇ ਨੌਜਵਾਨ ਕਰ ਰਹੇ ਆ ਔਰ ਮੇਰੇ ਵੱਲੋਂ ਬੇਨਤੀ ਕਰ ਰਹੇ ਆ ਕਿ ਅਮਨ ਸ਼ਾਂਤੀ ਚੈਨ ਲਈ ਕਾਂਗਰਸ ਪਾਰਟੀ ਨੂੰ ਵੋਟ ਪਾਓ ਔਰ ਬਹੁਤ ਜ਼ਰੂਰੀ ਆ ਪੰਜਾਬ ਦੇ ਵਿੱਚ ਸ਼ਾਂਤੀ ਔਰ ਖਡੂਰ ਸਾਹਿਬ ਹਲਕੇ ਤੋਂ ਆਵਾਜ਼ ਜਾਣੀ ਚਾਹੀਦੀ ਆ ਕਿ ਕਾਂਗਰਸ ਪਾਰਟੀ ਜਿੱਤ ਰਹੀ ਆ।
ਹਾਂਜੀ
ਸਰਦਾਰ ਕੁਲਬੀਰ ਸਿੰਘ ਜੀ ਨੂੰ ਜਿਤਾਉਣਾ ਬਹੁਤ ਜ਼ਰੂਰੀ ਆ। ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਵੇਖੋ, ਇਹ ਕਿਸੇ ਇੰਡੀਵਿਜੂਅਲ ਲਈ ਨਹੀਂ, ਕਿਸੇ ਪਾਰਟੀ ਦੀ ਗੱਲ ਨਹੀਂ, ਅਮਨ ਸ਼ਾਂਤੀ ਚੈਨ ਲਈ ਆਪਾਂ ਵੋਟ ਕੁਲਬੀਰ ਸਿੰਘ ਜ਼ੀਰੇ ਨੂੰ ਪਾਈਏ।
ਸਰ, ਇੱਕ ਸੰਤਪੁਰੇ ਮੁਹੱਲੇ 'ਚ ਪੰਪ ਕਾਫੀ ਦੇਰ ਦਾ ਬੰਦ ਪਿਆ ਸੀ। ਪਰਸੋਂ ਇੰਡੀਅਨ ਸਾਹਿਬ ਉੱਥੇ ਗਏ ਸੀਗੇ, ਉਹ ਕਹਿੰਦੇ ਰਾਣਾ ਜੀ ਰਾਜ ਤੇ ਪੰਪ ਅਜੇ ਤੱਕ ਨਹੀਂ ਚੱਲਿਆ। ਕਰ ਉਹਨਾਂ ਨੇ ਸਰ ਪੰਪ ਦੀ ਓਪਨਿੰਗ ਕੀਤੀ।
ਇੰਡੀਅਨ ਨੂੰ ਕੀ ਪਤਾ? ਇੰਡੀਅਨ ਨੂੰ ਕੁਝ ਪਤਾ? ਕਿੰਨੇ ਕਿੰਨੇ ਦਿਨ ਹੋ ਗਏ ਕਾ- ਕਾਂਗਰਸ ਪਾਰਟੀ ਨੂੰ ਅ, ਰਾਜ ਤੋਂ ਗਏ? ਸਤਾਈ ਮਹੀਨੇ ਹੋ ਗਏ। ਸਤਾਈ ਮਹੀਨੇ ਪਹਿਲਾਂ ਪੰਪ ਲੱਗ ਚੁੱਕਿਆ ਸੀ, ਲੱਗਿਆ ਕਾਂਗਰਸ ਦੇ ਰਾਜ 'ਚ।
ਹਾਂਜੀ।
ਇਦਾਂ ਦੇ ਨੌ ਪੰਪ ਹੋ ਰਿਹਾ। ਇੰਡੀਅਨ, ਜਾ ਕੇ ਵੇਖ ਕੇ ਆ ਭਾਈ, ਤੂੰ ਸਾਡਾ ਵੀਰ ਹੈ, ਐਵੇਂ ਬਿਆਨ ਨਹੀਂ ਦੇਈਦਾ ਹੁੰਦਾ। ਕਸੂਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਉੱਪਰੋਂ ਹਦਾਇਤ ਆ ਕਿ ਕੋਈ ਕੰਮ ਨਾ ਕਰੋ।
ਨੌ ਟਿਊਬਵੈੱਲ ਇਹੋ ਜਿਹੇ ਹੋ ਰਿਹਾ, ਉਹ ਵੀ ਰਾਣੇ ਨੇ ਡੱਕ ਦਿੱਤੇ, ਉਹ ਤੁਹਾਨੂੰ ਨਹੀਂ ਦਿਸੇ।
ਸਰ ਸਰ ਉਹਨਾਂ ਨੇ ਹਾਂਜੀ
ਔਰ ਚੌਦਾਂ ਕਰੋੜ ਸੱਠ ਲੱਖ ਰੁਪਈਆ ਕਮੇਟੀ 'ਚ ਪਿਆ।
ਹਾਂਜੀ
ਕਮਿਸ਼ਨਰ ਤੁਹਾਡੀ ਕੰਮ ਨਹੀਂ ਕਰਦੀ, ਤੁਹਾਡੇ ਤੋਂ ਕੁਝ ਹੁੰਦਾ ਨਹੀਂ। ਯਾਰੋ, ਇਹ ਜਾਣਬੁੱਝ ਕੇ ਸੰਤਾਪ ਲੋਕ ਭੋਗਣ। ਪੈਸਾ ਹੁੰਦਾ ਦਸ ਕਰੋੜ ਵਾਪਸ ਚਲੇ ਗਿਆ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ?
ਹਾਂਜੀ ਹਾਂਜੀ ਸਰ, ਅਸੀਂ ਉਹਨਾਂ ਨਾਲ ਗੱਲ ਕੀਤੀ ਸੀ ਕਿ ਰਾਣਾ ਸਾਹਿਬ ਨੇ ਸ਼ਹਿਰ ਦਾ ਵਿਕਾਸ ਬੜਾ ਕੀਤਾ ਵਾ, ਸੀਵਰੇਜ ਦੀ ਸਮੱਸਿਆ ਕੀਤੀ ਆ, ਹੱਲ ਕੀਤੀ ਆ। ਉਹ ਕਹਿੰਦੇ ਰਾਣਾ ਸਾਹਿਬ ਕਿਹੜਾ ਆਪਣੇ ਕੋਲੋਂ ਪੈਸੇ ਲਾ ਰਹੇ ਆ ਸਰ ਕਮੇਟੀ ਦੇ।
ਰਾਣੇ ਨੇ, ਯਾਰ ਮੇਰੀ ਇੱਕ ਗੱਲ ਸੁਣ ਲਾ, ਜੇ ਰਾਣਾ ਨਹੀਂ ਲਾ ਰਿਹਾ ਤੇ ਲੋਕ ਲੋਕ ਜਾਣਦੇ ਕੌਣ ਲਾ ਰਿਹਾ।
ਹਾਂਜੀ
ਇਹ ਗੱਲਾਂ ਨਾਲ ਲੀਡਰ ਨਹੀਂ ਕੋਈ ਬਣਦਾ ਹੁੰਦਾ। ਜੈ ਹਿੰਦ।
ਠੀਕ ਹੈ ਸਰ।